4160 ਸੀਸੀ ਕਿਰਲੋਸਕਰ ਇੰਜਣ ਹੈ, 4 ਸਿਲੰਡਰ ਦੋਨਾਂ ਦੇ ਵਿੱਚ, ਤੇ 232 ਨਿਊਟਨ ਮੀਟਰ ਇਹਦੀ ਟਾਰਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਤੇ ਇਹ
ਹਾਂਜੀ, ਉਸ ਤੋਂ ਬਾਅਦ ਆਪਣਾ ਆ ਜਾਂਦਾ ਪੌਣੇ ਵਾਲਾ 220 LPM ਵਾਲਾ ਪੰਪ, ਇਹ 24,000 ਰੁਪਏ ਜੀ।
ਠੀਕ ਹੈ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪਟਿਆਲੇ। ਸ਼ਹਿਰ ਪਟਿਆਲੇ ਦੇ ਵਿੱਚ ਰੌਣੀ KVK ਦੇ ਵਿੱਚ ਕਿਸਾਨ ਮੇਲਾ ਹੈ। ਇਹ ਬਹੁਤ ਵੱਡਾ ਕਿਸਾਨ ਮੇਲਾ ਹੁੰਦਾ ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹਰੇਕ ਸਾਲ ਕਰਵਾਇਆ ਜਾਂਦਾ ਹੈ। ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ KVKਆਂ ਦੇ ਕਿਸਾਨ ਮੇਲੇ ਦਿਖਾਏ ਸੀ, ਜਿਵੇਂ ਬੱਲੋਵਾਲ, ਸੌਂਖੜੀ, ਉਸੇ ਤਰ੍ਹਾਂ ਪਿੰਡ ਰੌਣੀ ਦੇ ਵਿੱਚ ਇੱਥੇ ਕਿਸਾਨ ਮੇਲਾ ਹੁੰਦਾ KVK ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਕਿਸਾਨ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰਾ ਕਿਸਾਨ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਸਾਰੀਆਂ ਸਟਾਲਾਂ ਜਿਹੜੀਆਂ ਲੱਗ ਗਈਆਂ ਤੇ ਬਹੁਤ ਭਾਰੀ ਇਕੱਠ ਹੁੰਦਾ ਇਹ ਕਿਸਾਨ ਮੇਲੇ ਦੇ ਵਿੱਚ। ਇਹ ਏਰੀਏ ਦੇ, ਪਟਿਆਲੇ ਏਰੀਏ ਦੇ ਕਿਸਾਨ, ਬਾਕੀ ਹੋਰ ਦੂਰੋਂ ਦੂਰੋਂ ਕਿਸਾਨ ਵੀ ਇਹ ਮੇਲੇ ਦੇ ਵਿੱਚ ਪਹੁੰਚਦੇ ਨੇ। ਇੱਧਰ ਸਾਰੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਦਵਾਈਆਂ ਵਾਲੀਆਂ ਕੰਪਨੀਆਂ ਹੋ ਗਈਆਂ ਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਇੰਪਲੀਮੈਂਟਸ ਨੇ ਉਹ ਸਾਰੇ, ਬਾਕੀ ਯੂਨੀਵਰਸਿਟੀ ਦੀਆਂ ਸਟਾਲਾਂ ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਵੇਂ ਸਟਾਲਾਂ ਲੱਗੀਆਂ ਹੋਈਆਂ ਨੇ। ਆਹ ਜਿਵੇਂ ਇੱਥੇ ਬੋਪਾ ਰਾਈ ਵਾਲਿਆਂ ਦੀ ਸਟਾਲ ਆ ਗਈ, ਇਹਨਾਂ ਦੇ ਸਟਾਰਟਰ ਨੇ। ਇੱਥੇ ਸਾਰੀ ਕਿਸਾਨ ਜਾਣਕਾਰੀ ਜਿਹੜੀ ਲੈ ਰਹੇ ਨੇ ਸਟਾਰਟਰਾਂ ਬਾਰੇ। ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚਦੀਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ ਕਿਸਾਨ ਮੇਲਾ। ਤੇ ਇੱਧਰਲੀ ਸਾਈਡ ਜਿਵੇਂ ਦਵਾਈਆਂ ਵਾਲੀਆਂ ਕੰਪਨੀਆਂ ਹੋ ਗਈਆਂ ਹਨ, ਦੁੱਧ ਵਧਾਉਣ ਵਾਲੀਆਂ ਦਵਾਈਆਂ ਹੋ ਗਈਆਂ, ਜਿਵੇਂ ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਫਸਲਾਂ ਵਾਸਤੇ ਜਿਹੜੀਆਂ ਦਵਾਈਆਂ ਵਰਤੀਆਂ ਜਾਂਦੀਆਂ ਨੇ ਉਹ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਹ ਸਾਰੀਆਂ ਦਵਾਈਆਂ ਵਾਲੀਆਂ ਹੀ ਸਟਾਲਾਂ ਨੇ। ਤੇ ਇਹਦੇ ਨਾਲ ਨਾਲ ਇੱਥੇ ਖਲ ਫੀਡ ਵਾਲੀਆਂ ਕੰਪਨੀਆਂ ਵੀ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ। ਸਾਰੇ ਇਹਨਾਂ ਨੇ ਆਪਦੇ ਪ੍ਰੋਡਕਟ ਜਿਹੜੇ ਉਹ ਲਾਏ ਹੋਏ ਨੇ, ਜਿਹੜੇ ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਮਤਲਬ ਸਟਾਲਾਂ ਨੇ ਉਹ ਸਾਰੀਆਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਆ ਮੁਸਕਾਨ ਵਾਲਿਆਂ ਦੇ ਸਾਰੇ ਪ੍ਰੋਡਕਟ ਨੇ ਇੱਥੇ, ਜਿਵੇਂ ਇਹਨਾਂ ਦੀ ਖਲ ਹੋ ਗਈ, ਫੀਡ ਹੋ ਗਈ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਇਹ ਆਪਦੇ ਇੱਥੇ ਲੈ ਕੇ ਜਿਹੜੇ ਪਹੁੰਚੇ ਹੋਏ ਨੇਗੇ। ਤੇ ਇੱਧਰ ਜਿਵੇਂ PSM implements ਵਾਲੇ ਆ ਗਏ ਹਨਾ, PSM implements ਵਾਲਿਆਂ ਦੀ ਸਟਾਲ ਵੀ ਇੱਥੇ ਜਿਹੜੀ ਉਹ ਲੱਗੀ ਹੋਈ ਹੈ। ਇਹਨਾਂ ਦੇ ਸਾਰੇ ਇੰਪਲੀਮੈਂਟਸ ਇੱਥੇ ਜਿਹੜੇ ਉਹ ਲਾਏ ਹੋਏ ਨੇ, ਜਿਵੇਂ ਆਹ ਵੱਟ ਪਾਉਣ ਵਾਲਾ ਹੋ ਗਿਆ, ਹਲ ਹੋ ਗਏ। ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ। ਇਹ ਆਪਾਂ ਇੰਪਲੀਮੈਂਟਸ ਤੁਹਾਨੂੰ ਸਾਰੇ ਦਿਖਾ ਦਿੰਦੇ ਆਂਗੇ। ਸਾਰਿਆਂ ਨੇ ਆਪਣੀਆਂ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ, ਜਿਵੇਂ ਇਹਨਾਂ ਨੇ ਆਪਦੇ ਹਲ ਲਾਏ ਹੋਏ ਨੇ। ਟਰੈਕਟਰਾਂ ਦੀਆਂ ਕੰਪਨੀਆਂ ਹਨਾ, ਬਾਕੀ ਰੂਟਾਵੀਟਰ ਹੋ ਗਏ, ਹੋਰ ਸਾਰੀਆਂ ਕੰਪਨੀਆਂ ਇੱਥੇ ਮੇਲੇ ਦੇ ਵਿੱਚ ਆਈਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਦਿਖਾਉਂਦੇ ਆਂਗੇ ਜਾ ਕੇ ਤੁਹਾਨੂੰ।
ਤੇ ਬਹੁਤ ਭਾਰੀ ਇਕੱਠ ਹੁੰਦਾ ਇਹ ਵੀ ਕਿਸਾਨ ਮੇਲੇ ਦੇ ਵਿੱਚ। ਇਹ ਇੱਕ ਦਿਨ ਦਾ ਹੀ ਕਿਸਾਨ ਮੇਲਾ ਹੁੰਦਾ, ਜਿਵੇਂ ਅੱਜ 24 ਤਰੀਕ ਹੈ, ਇੱਕ ਦਿਨ ਦਾ ਹੀ ਇਹ ਮੇਲਾ ਜਿਹੜਾ ਲੱਗਦਾ। ਇੱਧਰ ਆ ਗਈ ਕਰਤਾਰ ਵਾਲਿਆਂ ਦੀ ਸਟਾਲ। ਇਹਨਾਂ ਨੇ ਆਪਦੇ ਟਰੈਕਟਰ ਜਿਹੜੇ ਇੱਥੇ ਉਹ ਲਿਆਂਦੇ ਹੋਏ ਨੇ, ਜਿਹੜੇ ਜਿਹੜੇ ਇਹਨਾਂ ਦੇ ਕੁਛ ਨਵੇਂ ਮਾਡਲ ਆਉਂਦੇ ਨੇ ਹਨਾ, ਉਹ ਆਪਦੇ ਇਹ ਲੈ ਕੇ ਆਉਂਦੇ ਹੁੰਦੇ ਨੇ ਮੇਲੇ ਦੇ ਵਿੱਚ, ਫਿਰ ਸਾਰੇ ਕਿਸਾਨ ਦੇਖਦੇ ਨੇ। ਤੇ ਜਿਵੇਂ ਇੱਥੇ ਕੋਈ ਵੀ ਇੰਪਲੀਮੈਂਟਸ ਬੁੱਕ ਕਰਾਉਂਦੇ ਹਾਂ ਆਪਾਂ ਹਨਾ, ਜਾਂ ਇੱਥੋਂ ਆਪਾਂ ਖਰੀਦਦੇ ਹਾਂ, ਉਹਨਾਂ 'ਤੇ ਡਿਸਕਾਊਂਟ ਵੀ ਜਿਹੜਾ ਮਿਲ ਜਾਂਦਾ।
ਇਹ ਹੈਗਾ ਜੀ 60 HP tractor ਹੈ ਜੀ, 5936।
ਅੱਛਾ ਜੀ, ਠੀਕ ਹੈ ਜੀ।
ਤੇ ਇਹ 4 ਵੀਲ ਡਰਾਈਵ ਹੈ, ਉਹ 2 ਵੀਲ ਡਰਾਈਵ ਹੈ ਜੀ।
ਅੱਛਾ ਜੀ, ਇਹਦਾ 4 ਵੀਲ ਦਾ ਕੀ ਪ੍ਰਾਈਸ ਹੋਊ?
4 ਵੀਲ ਦਾ ਜੀ ਆ ਪੂਰੀਆਂ ਅਸੈਸਰੀਆਂ ਦੇ ਨਾਲ, ਮੂਹਰੇ 120 weight ਨੇ ਜੀ, ਪਿੱਛੇ 36 36 ਦੇ weight ਨੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਫਰੰਟ ਐਕਸਲ ਇਹਦਾ ਕਰਾਰੋ ਹੈ, ਕਰਾਰੋ ਦੀ ਹੀ ਟਰਾਂਸਮਿਸ਼ਨ ਹੈ, T75 ਜੀ।
ਠੀਕ ਹੈ ਜੀ।
ਆ ROPS fibre hood ਲਗਾ ਕੇ 2200 ਕਿਲੋ ਇਹਦੀ ਲਿਫਟ ਕਪੈਸਿਟੀ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਇਹਦੀ ਫਾਈਬਰ ਹੁੱਡ ਹੈ, ਇਹਦੀ weight carrying capacity tractor ਨਾਲੋਂ ਦੁੱਗਣੀ ਹੈ। 30 ਕੁਆਂਟਲ ਦਾ ਟਰੈਕਟਰ ਹੈ, ਜੇ ਮਤਲਬ ਉਲਟ ਪਲਟਦਾ ਤਾਂ ਉਹ 60 ਕੁਆਂਟਲ ਮਤਲਬ weight carry ਕਰ ਸਕਦੀ ਹੈ।
ਠੀਕ ਹੈ ਜੀ।
ਇਹਦੀ 11,80,000 ਰੁਪਇਆ MRP ਹੈ ਜੀ, ਔਨ ਰੋਡ ਪ੍ਰਾਈਸ।
ਠੀਕ ਹੈ ਜੀ।
ਹਾਂਜੀ, ਤੇ ਇਹਦਾ 10,40,000 ਹੈ ਜੀ ਔਨ ਰੋਡ।
ਠੀਕ ਹੈ, ਠੀਕ ਹੈ ਜੀ, 10,40,000।
ਇਹ ਦੋਨੋਂ ਸੇਮ ਨੇ, 4760 CC, sorry 4160 CC Kirloskar engine ਹੈ, 4 ਸਿਲੰਡਰ ਦੋਨਾਂ ਦੇ ਵਿੱਚ, ਤੇ 232 ਨਿਊਟਨ ਮੀਟਰ ਇਹਦੀ ਟਾਰਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ
ਤੇ ਇਹ ਜਿਹੜਾ ਹੈਗਾ ਇਹਦਾ ਦੇਖੋ, ਤੁਸੀਂ ਦੇਖ ਸਕਦੇ ਹੋ ਟੂ ਵੀਲ ਦੇ ਵਿੱਚ ਜਿਹੜਾ ਫਰੰਟ ਐਕਸਲ ਹੈ ਉਹਦਾ ਫਰਕ ਹੈ, ਇਹ 'ਚ ਕਰਾਰੋ ਦਾ ਫਰੰਟ ਐਕਸਲ ਹੈ, ਉਹਦੇ ਵਿੱਚ ਕਰਤਾਰ ਦਾ ਫਰੰਟ ਐਕਸਲ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਸਾਰਾ ਟਰੈਕਟਰ ਹੈਗਾ ਉਹਦਾ ਸੇਮ ਹੈ।
ਠੀਕ ਹੈ। ਹਾਂਜੀ, ਇਸੇ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਜਿਵੇਂ ਜਾਣਕਾਰੀ ਸਾਰੀ ਆਪਾਂ ਨੂੰ ਦਿੱਤੀ। ਹਾਂਜੀ,
ਇਹ ਭਾਜੀ ਇਹਦੀ ਫਿਊਲ ਕੰਜ਼ੰਪਸ਼ਨ ਹੈਗੀ ਹੈ 6.25 ਤੋਂ 6.5 ਲੀਟਰ 15 ਦੇ ਹਾਲਾਂ ਤੇ।
ਠੀਕ ਹੈ ਜੀ।
ਤੇ 8 ਫੁੱਟਾ ਸੁਪਰ ਸੀਡਰ ਤੇ 8 ਫੁੱਟਾ ਰੋਟਾਵੇਟਰ ਆਪਾਂ ਰਿਕਮੈਂਡ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਆਪਾਂ ਸਾਰੀ ਜਾਣਕਾਰੀ ਜਿਵੇਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਸਰ ਹੋਣੀਆਂ ਨੇ ਸਾਰੀ ਜਾਣਕਾਰੀ ਆਪਾਂ ਨੂੰ ਦਿੱਤੀ ਹੈ। ਤੇ ਇਸੇ ਤਰ੍ਹਾਂ ਸਾਰੀਆਂ ਇੱਥੇ ਕੰਪਨੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ, ਜਿਵੇਂ ਕਰਤਾਰ ਵਾਲੇ ਹੋ ਗਏ ਇਹ। ਤੇ ਅੱਗੇ ਚੱਲਾਂਗੇ ਆਪਾਂ, ਅੱਗੇੋਂ ਤੁਹਾਨੂੰ ਹੋਰ ਦਿਖਾਉਂਦੇ ਹਾਂ। ਜਿਵੇਂ ਇੱਧਰ ਆਹ ਪ੍ਰਵਿੰਦਰ ਵਾਲੇ ਆ ਗਏ, ਪ੍ਰਵਿੰਦਰ ਵਾਲਿਆਂ ਦੇ ਸਾਰੇ ਇੰਪਲੀਮੈਂਟਸ ਆਪਾਂ ਜਾ ਕੇ ਜਿਹੜੇ ਉਹ ਦੇਖ ਦਿਆਂਗੇ। ਆਹ ਪ੍ਰਵਿੰਦਰ ਵਾਲਿਆਂ ਦੇ ਇੰਪਲੀਮੈਂਟਸ ਆ ਗਏ ਇੱਥੇ, ਇਹਨਾਂ ਦੇ ਵੀ ਆਪਾਂ ਰੇਟ ਜਿਹੜੇ ਆਹ ਦੇਖ ਦਿਆਂਗੇ। ਇਹਦਾ ਰੇਟ ਹੈਗਾ ਜੀ 10,000 ਰੁਪਏ ਦਾ ਡਿਸਕਾਊਂਟ ਹੈ, 2,40,000 ਰੁਪਏ ਦਾ ਰੇਟ ਹੈ ਸੁਪਰ ਸੀਡਰ ਦਾ। 8 ਫੁੱਟ ਆ ਇਹ, 8 ਫੁੱਟਾ ਸੁਪਰ ਸੀਡਰ ਹੈ ਇਹ। ਤੇ ਐਵੇਂ ਮੇਲੇ ਕਰਕੇ ਇੱਥੇ ਡਿਸਕਾਊਂਟ ਵੀ ਜਿਹੜਾ ਲਾਇਆ ਹੁੰਦਾ ਉਹ ਕੰਪਨੀਆਂ ਵੱਲੋਂ। ਤੇ ਐਵੇਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਤੇ ਆਹ ਸਾਈਡ ਇਹਦਾ ਆਪਾਂ ਜਿਹੜਾ ਮੁੱਲ ਉਹ ਦੇਖਦੇ ਆਂਗੇ।
ਇਹਦਾ 67,000 ਰੁਪਈਆ ਮੁੱਲ ਹੈ, 4000 ਰੁਪਈਆ ਇਹਦੇ 'ਤੇ ਡਿਸਕਾਊਂਟ ਹੈ ਤੇ ਜ਼ੀਰੋ ਟਿਲ ਡਰਿਲ ਦਾ। ਤੇ ਇਸੇ ਤਰ੍ਹਾਂ ਸਾਰੇ ਹੀ ਕੰਪਨੀਆਂ ਵੱਲੋਂ ਡਿਸਕਾਊਂਟ ਵੀ ਜਿਹੜਾ ਉਹ ਲਾਇਆ ਹੁੰਦਾ ਇੰਪਲੀਮੈਂਟਸ ਦੇ ਉੱਪਰ ਮੇਲਿਆਂ ਦੇ ਵਿੱਚ। ਜੇ ਇੱਥੋਂ ਤੁਸੀਂ ਖਰੀਦਦੇ ਹੋ, ਇੰਪਲੀਮੈਂਟ ਬਾਏ ਕਰਦੇ ਹੋ, ਤਾਂ ਤੁਹਾਨੂੰ ਜਿਹੜਾ ਡਿਸਕਾਊਂਟ ਉਹ ਮਿਲ ਜੂਗਾ। 10-10 ਹਜ਼ਾਰ ਰੁਪਈਆ, 5-5 ਹਜ਼ਾਰ ਰੁਪਈਆ ਡਿਸਕਾਊਂਟ ਸਾਰੇ ਇੰਪਲੀਮੈਂਟਸ 'ਤੇ ਜਿਹੜਾ ਹੁੰਦਾ, ਅਲੱਗ-ਅਲੱਗ ਹੁੰਦਾ ਕੰਪਨੀਆਂ ਦੇ ਹਿਸਾਬ ਨਾਲ। ਤੇ ਇੱਧਰ ਕੁਛ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਇਹ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ। ਜਿਵੇਂ ਕੁਛ ਮਸ਼ੀਨਾਂ ਹੋ ਗਈਆਂ ਸਬਜ਼ੀਆਂ ਕੱਟਣ ਵਾਲੀਆਂ ਹੈ ਨਾ, ਅਤੇ ਆਹ ਕੁਛ ਬੈਟਰੀਆਂ ਹੋ ਗਈਆਂ, ਇਸ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਆਹ ਕੁਛ ਮਸਾਜ ਵਾਲੀਆਂ ਮਸ਼ੀਨਾਂ ਹੋ ਗਈਆਂ ਵਾਸ਼ ਕਰਨ ਵਾਸਤੇ, ਐਵੇਂ ਦੀਆਂ ਸਾਰੀਆਂ ਮਸ਼ੀਨਾਂ ਹੈ ਨਾ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਨੇ, ਜਿਵੇਂ ਆਹ ਟੋਰਚਾਂ ਹੋ ਗਈਆਂ, ਉਹ ਸਟਾਲਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਅਤੇ ਅੱਗੇ ਚੱਲਦੇ ਆਂਗੇ, ਅੱਗੇ ਆਪਾਂ ਦੇਖਦੇ ਆਂਗੇ ਜਾ ਕੇ। ਅਤੇ ਇੱਧਰ ਜਿਵੇਂ ਸਾਹਮਣੇ ਕੁਛ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇਗੀਆਂ, ਜਿਵੇਂ ਕੁਛ ਸਜਾਵਟੀ ਜਿਹੜਾ ਸਮਾਨ ਆ ਗਿਆ ਪਸ਼ੂਆਂ ਦਾ, ਅਤੇ ਐਵੇਂ ਦੀਆਂ ਸਟਾਲਾਂ ਵੀ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਅਤੇ ਬਹੁਤ ਸਾਰੀਆਂ ਸਟਾਲਾਂ ਨੇ ਇੱਥੇ, ਬਹੁਤ ਗਿਣਤੀ ਹੈ ਸਟਾਲਾਂ ਦੀ। ਬਾਕੀ ਸਾਰੇ ਇੱਥੋਂ ਸਮਾਨ ਜਿਹੜਾ ਉਹ ਲੈ ਰਹੇ ਨੇ। ਬਹੁਤ ਸਾਰਾ ਸਮਾਨ ਇਹਨਾਂ ਨੇ ਇੱਥੇ ਜਿਹੜਾ ਉਹ ਲਾਇਆ ਹੋਇਆ ਪਸ਼ੂਆਂ ਦੇ ਨਾਲ ਸੰਬੰਧਿਤ, ਕੁਛ ਹੋਰ ਸਮਾਨ ਆ ਗਿਆ। ਤੇ ਐਵੇਂ ਸਾਰੀਆਂ ਸਟਾਲਾਂ ਇੱਥੇ ਲੱਗਦੀਆਂ ਨੇ, ਜਿਵੇਂ ਆ ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਉਹ ਸਮਾਨ ਆ ਗਿਆ। ਅੱਗੇ ਹੋਰ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਜਿਵੇਂ ਕੁਛ ਆਹ ਮਸ਼ੀਨਾਂ ਨੇਗੀਆਂ ਇੱਥੇ ਡੈਰੀ ਫਾਰਮਿੰਗ ਵਾਲੀਆਂ, ਦੁੱਧ ਵਾਲੀਆਂ ਮਸ਼ੀਨਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਇਹਦਾ ਜਿਵੇਂ 25,000 ਰੁਪਈਆ ਮੁੱਲ ਜਿਹੜਾ ਉਹ ਲਿਖਿਆ ਹੋਇਆ। ਤੇ ਇਸੇ ਤਰ੍ਹਾਂ ਸਾਰੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ ਕੰਪਨੀਆਂ ਦੀਆਂ। ਤੇ ਆਹ ਮਸ਼ੀਨ ਆ ਗਈ ਜਿਵੇਂ, ਇਹਦਾ 33,000 ਰੁਪਈਆ ਮੁੱਲ ਹੈ ਤੇ ਤੁਹਾਨੂੰ ਆਫ ਵੀ ਜਿਹੜਾ ਦੇਖਣ ਨੂੰ ਮਿਲ ਜੂ। ਵੈਸੇ 36,000 ਦੀ ਇਹਦਾ ਮੁੱਲ ਤੇ ਆਫ ਨਾਲ ਇਹਦਾ ਮੁੱਲ 33,000 ਹੋ ਗਿਆ, 3,000 ਰੁਪਏ ਇਹਦੇ 'ਤੇ ਡਿਸਕਾਊਂਟ ਜਿਹੜਾ ਉਹ ਹੋ ਗਿਆ। ਤੇ ਕੁਛ ਆਹ ਸਟਾਲਾਂ ਵੀ ਇੱਥੇ ਲੱਗੀਆਂ ਹੋਈਆਂ ਨੇ, ਐਵੇਂ ਦੇ ਜਿਹੜੇ ਉਹ ਪ੍ਰੋਡਕਟ ਸੋਪ ਹੈ ਨਾ, ਸਾਬਣਾਂ ਹੋ ਗਈਆਂ, ਜਿਹੜੇ ਆਪ ਚੀਜ਼ਾਂ ਤਿਆਰ ਕਰਦੇ ਨੇ, ਉਹ ਚੀਜ਼ਾਂ ਇੱਥੇ ਬਣੀਆਂ ਹੋਈਆਂ ਨੇ। ਹਾਂਜੀ ਬਾਈ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਜੀ ਆਪਣੇ ਕੋਲ?
ਭਾਜੀ, ਆਪਣੇ ਕੋਲ ਆਰਗੈਨਿਕ ਸੋਪ ਹੁੰਦੇ ਨੇ।
ਠੀਕ ਹੈ ਜੀ।
ਇਹਦੇ ਵਿੱਚ ਸਾਰੇ ਹਰਬਲ ਨੇ।
ਹਾਂਜੀ।
ਇਹਦੇ ਵਿੱਚ ਬੇਸ ਜਿਹੜਾ ਯੂਜ਼ ਹੁੰਦਾ ਨਾਰੀਅਲ ਦਾ ਤੇਲ ਤੇ ਗਲਿਸਰੀਨ ਦਾ ਹੁੰਦਾ।
ਠੀਕ ਹੈ ਜੀ।
ਤੇ ਇਹ ਹੋ ਗਿਆ ਨਿੰਮ ਵਾਲੀ, ਨਿੰਮ, ਹਲਦੀ, ਤੁਲਸੀ, ਐਲੋਵੇਰਾ।
ਹਾਂਜੀ।
ਇਹ ਜਿਵੇਂ ਕਈਆਂ ਨੂੰ ਖੁਜਲੀ ਹੁੰਦੀ ਹੈ, ਖਾਰਿਸ਼ ਹੁੰਦੀ ਹੈ, ਪਿੱਤ ਹੁੰਦੀ, ਛਾਈਆਂ ਹੁੰਦੀ, ਸਪੈਸ਼ਲ ਉਹਦੇ ਵਾਸਤੇ ਹੈ।
ਹਾਂਜੀ।
ਇਹ ਲਵੈਂਡਰ ਹੋ ਗਿਆ, ਇਹ ਗੁਲਾਬ ਦੇ ਪੱਤਿਆਂ ਦੀ ਹੋ ਗਈ, ਇਹ ਚਾਰਕੋਲ ਹੋ ਗਿਆ, ਇਹ ਗੋਟ ਮਿਲਕ ਹੋ ਗਿਆ, ਦੁੱਧ ਦੇ ਹੁੰਦੇ ਨੇ, ਇਹ ਸ਼ਹਿਦ ਵਾਲੇ ਹੋ ਗਏ, ਇਹ ਐਲੋਵੇਰਾ ਦੇ ਆ ਜੀ, ਤੇ ਆਹ ਜੈਸਮੀਨ ਆ।
ਠੀਕ ਹੈ।
ਹਾਂਜੀ।
ਇਹ ਤੁਸੀਂ ਆਪ ਤਿਆਰ ਕਰਦੇ ਹੋ ਸਰ?
ਹਾਂਜੀ, ਖੁਦ ਤਿਆਰ ਕਰਦਾ ਮੈਂ ਜੀ।
ਠੀਕ ਹੈ ਜੀ, thank you.
Okay.
ਐਵੇਂ ਦੀਆਂ ਸਾਰੀਆਂ ਸਟਾਲ ਇੱਥੇ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਨੂੰ ਇਨਫੋਰਮੇਸ਼ਨ ਜਿਹੜੀ ਦਿੱਤੀ ਹੈ ਬਾਈ ਹੋਣੀਆਂ ਨੇ ਸਾਰੀ। ਤੇ ਇੱਧਰ ਕੁਛ ਹੋਰ ਸਮਾਨ ਆ ਗਿਆ, ਜਿਵੇਂ ਹਨਾ ਸਾਰਾ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਮਸ਼ੀਨਾਂ ਆ ਗਈਆਂ। ਇਹਨਾਂ ਦੀ ਸਟਾਲ ਤੇ ਸਾਰਾ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਸਮਾਨ ਮਿਲੂ। ਆ ਜਿਹੜੇ ਪੈਰਾਂ 'ਚ ਪਾਉਣ ਵਾਸਤੇ ਫਾਰਮਾਂ ਦੇ ਵਿੱਚ ਬੂਟ ਆ ਗਏ ਹਨਾ, ਜਦੋਂ ਆਪਾਂ ਕੰਮ ਕਰਦੇ ਹਾਂ। ਤੇ ਆਹ ਇੱਥੇ ਸਾਰੇ ਗੱਦੇ ਆ ਗਏ ਤੇ ਇਹਨਾਂ ਦੇ ਮੁੱਲ ਵੀ ਜਿਹੜੇ ਨਾਲ ਲਿਖੇ ਹੋਏ ਨੇ, ਜਿਵੇਂ ਆਹ 1700 ਮੁੱਲ ਹੈ ਆਹ ਜਿਹੜਾ ਗੱਦਾ ਫਾਰਮਾਂ ਦੇ ਵਿੱਚ ਥੱਲੇ ਵਿਛਾਉਣ ਪਸ਼ੂਆਂ ਵਾਸਤੇ। ਤੇ ਹੋਰ ਸਾਰੀਆਂ ਮਸ਼ੀਨਾਂ ਦੁੱਧ ਵਾਲੀਆਂ ਇੱਥੇ ਜਿਹੜੀਆਂ ਪਈਆਂ ਨੇਗੀਆਂ।
ਤੇ ਇਹਨਾਂ ਦੇ ਤਕਰੀਬਨ ਸਾਰੀ ਸਮਾਨ ਤੁਹਾਨੂੰ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਹੀ ਮਿਲੂ, ਜਿਹੜਾ ਫਾਰਮਾਂ ਦੇ ਵਿੱਚ ਵਰਤਿਆ ਜਾਂਦਾ। ਆਹ ਮੈਟ ਆ ਗਏ ਹਨਾ, ਮੈਟ ਛੋਟੇ ਵੱਡੇ ਨੇ, ਉਹਨਾਂ ਦੇ ਉਹਦੇ ਸਾਈਜ਼ ਦੇ ਹਿਸਾਬ ਨਾਲ ਨੇ, ਸਾਈਜ਼ ਉੱਪਰ ਲਿਖਿਆ ਹੋਇਆ। ਜਿਵੇਂ 4-7 ਦਾ ਮੈਟ ਹੈ, ਇਹਦਾ 2100 ਰੁਪਿਆ ਜਿਹੜਾ ਪ੍ਰਾਈਸ ਦੇਖਣ ਨੂੰ ਉਹ ਮਿਲੂਗਾ। ਇੰਪਲੀਮੈਂਟਸ ਉਹ ਲੈ ਕੇ, ਤੇ ਜਿਵੇਂ ਇੱਥੇ ਆਹ ਆ ਗਿਆ ਇਹਨਾਂ ਦਾ ਸਪਰੇਅ ਵਾਲੇ ਆਹ ਟਾਇਰ ਆ ਗਏ, ਤੇ ਇਹਦਾ ਮੁੱਲ ਵੀ ਇਹਨਾਂ ਨੇ ਇੱਥੇ ਲਿਖ ਕੇ ਜਿਹੜਾ ਦੱਸਿਆ ਹੋਇਆ, 1,20,000 ਰੁਪਈਆ ਦਾ ਮੁੱਲ ਹੈ। ਤੇ ਆਹ ਇਹਨਾਂ ਦਾ ਜਿਵੇਂ ਲੇਜ਼ਰ ਵਾਲਾ ਆ ਗਿਆ, ਇਹ 3,10,000 ਰੁਪਈਆ। ਐਵੇਂ ਸਾਰੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇਗੀਆਂ, ਆਪਦੇ ਇੰਪਲੀਮੈਂਟਸ ਲੈ ਕੇ ਸਾਰਿਆਂ ਨੇ ਸਟਾਲਾਂ ਆਪਦੀਆਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਇਹਨਾਂ ਦੇ ਸਾਰੇ ਸਪਰੇਅ ਵਾਲੀ ਇੰਪਲੀਮੈਂਟਸ ਨੇ, ਇੱਥੇ ਸਾਰੇ ਸਪਰੇਅ ਵਾਲੇ ਇੰਪਲੀਮੈਂਟ ਲਾਏ ਹੋਏ ਨੇ। ਆਹ ਬੂਮ ਸਪਰੇਅ ਵਾਲਾ ਆ ਗਿਆ, ਇਹਦਾ 5,90,000 ਰੁਪਈਆ ਮੁੱਲ ਹੈ। 5,90,000 ਰੁਪਈਆ ਮੁੱਲ ਇੱਥੇ ਜਿਹੜਾ ਉਹ ਲਿਖਿਆ ਹੋਇਆ। ਸਾਰੀਆਂ ਐਵੇਂ ਖੇਤੀਬਾੜੀ ਦੇ ਨਾਲ ਸੰਬੰਧਿਤ ਮਸ਼ੀਨਰੀ ਇੱਥੇ ਜਿਹੜੀ ਉਹ ਲੈ ਕੇ ਪਹੁੰਚੀਆਂ ਨੇ ਕੰਪਨੀਆਂ। ਤੇ ਆਹ ਸਪਰੇਅ ਵਾਲਾ ਪੰਪ ਆ ਗਿਆ, ਇਹਦਾ 70,000 ਰੁਪਈਆ ਮੁੱਲ ਹੈ ਸਪਰੇਅ ਵਾਲੇ ਪੰਪ ਦਾ। ਐਵੇਂ ਪ੍ਰਾਈਜ਼ ਵੀ ਜਿਹੜੇ ਇੱਥੇ ਉਹ ਲਿਖ ਕੇ ਦੱਸੇ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਆਪਾਂ ਤੁਹਾਨੂੰ ਹੋਰ ਜਾ ਕੇ ਮੇਲਾ। ਤੇ ਇੱਧਰ ਵੀ ਉਸੇ ਤਰ੍ਹਾਂ ਹੋਰ ਕੁਛ ਆਹ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜੀਆਂ ਮਸ਼ੀਨਾਂ ਨੇਗੀਆਂ ਉਹ ਆ ਗਈਆਂ। ਡੇਅਰੀ ਫਾਰਮਾਂ ਦੇ ਵਿੱਚ ਦੁੱਧ ਵਾਸਤੇ ਆਹ ਮਸ਼ੀਨਾਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ। ਤੇ ਕੁਛ ਹੋਰ ਇਹਨਾਂ ਦੇ ਪ੍ਰੋਡਕਟ ਆ ਗਏ ਜਿਹੜੇ ਸਾਰੇ ਫਾਰਮਾਂ ਦੇ ਵਿੱਚ ਵਰਤੋਂ ਵਾਲੇ। ਐਵੇਂ ਇਹ ਆਪਦੀਆਂ ਸਟਾਲਾਂ ਇੱਥੇ ਜਿਹੜੇ ਲੈ ਕੇ ਉਹ ਪਹੁੰਚੇ ਹੋਏ ਨੇਗੇ ਮੇਲੇ ਦੇ ਵਿੱਚ। ਇੱਧਰ ਉਸੇ ਤਰ੍ਹਾਂ ਖਲ ਫੀਡ ਵਾਲੀਆਂ ਸਟਾਲਾਂ ਆ ਗਈਆਂ, ਦਰਬਾਰ ਫੀਡ ਵਾਲਿਆਂ ਦੀ ਇਹ ਸਟਾਲ ਜਿਹੜੀ ਲੱਗੀ ਹੋਈ ਹੈ। ਇਹਨਾਂ ਨੇ ਆਪਦੇ ਪ੍ਰੋਡਕਟ ਇੱਥੇ ਜਿਹੜੇ ਉਹ ਸਾਰੇ ਲਾਏ ਹੋਏ ਨੇ, ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇਗੇ ਪ੍ਰੋਡਕਟ। ਤੇ ਇੱਧਰ ਕੁਝ ਜਿਵੇਂ ਆਹ ਭੈਣੀ ਸਾਹਿਬ ਵਾਲੇ ਆ ਗਏ ਹਨਾ, ਇਹਨਾਂ ਦੀ ਆਪਦੀ ਜਿਹੜੀ ਸਟਾਲ ਉਹ ਲਾਈ ਹੋਈ ਹੈ। ਕੁਛ ਹੋਰ ਜਿਹੜੇ ਇਹ ਪ੍ਰੋਡਕਟ ਆਪਦੇ ਬਣਾਉਂਦੇ ਨੇ, ਜਿਵੇਂ ਆਹ ਬਿਸਕੁਟ ਹੋ ਗਏ, ਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਲੈ ਕੇ ਪਹੁੰਚੀਆਂ ਹੋਈਆਂ ਨੇ ਕੰਪਨੀਆਂ। ਤੇ ਆਹ ਵੀ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਇਹਨਾਂ ਦੀ ਸਟਾਲ ਹੈਗੀ ਜਿਹੜੀ, ਸਾਰੀਆਂ ਮਸ਼ੀਨਾਂ ਹੋ ਗਈਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।
ਕਿਹੜੇ ਕਿਹੜੇ ਉਹ ਨੇ ਬਾਈ ਇੰਪਲੀਮੈਂਟ ਪ੍ਰੋਡਕਟ ਕਿਹੜੇ ਕਿਹੜੇ ਨੇ ਆਪਣੇ?
ਆਪਣੇ ਕੋਲ ਵੀਰੇ ਖਾਸ ਤਾਂ ਆਪਣਾ ਹਾਲੇ ਮਿਲਕਿੰਗ ਮਸ਼ੀਨਾਂ ਦਾ ਹੀ ਕੰਮ ਆ ਜੀ।
ਠੀਕ ਹੈ ਜੀ, ਠੀਕ ਹੈ।
ਬਾਕੀ ਆਪਣੇ ਕੋਲ 150 ਤੋਂ ਲੈ ਕੇ 1 HP ਤੱਕ ਵੀ ਆ, 3 HP ਤੱਕ ਦੀਆਂ ਵੀ ਮਸ਼ੀਨਾਂ ਮਿਲ ਜਾਂਦੀਆਂ ਨੇ ਆਪਣੇ ਕੋਲ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ?
ਆਪਾਂ ਵੀਰੇ 150 LPM ਵਾਲਾ ਪੰਪ ਪੌਣੇ ਦੀ ਮੋਟਰ 'ਚ ਕਰਾਇਆ ਹੋਇਆ ਹੈਗਾ, ਉਹ 22,000 ਦਾ ਮਾਡਲ ਆ ਆਪਣਾ, ਉਹ ਖੜਾ ਜੀ
ਹਾਂਜੀ, ਠੀਕ, ਹਾਂਜੀ।
ਆਹ ਚੀਜ਼ ਜੀ।
ਆਹ ਵਾਲਾ ਜੀ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਆਪਣਾ ਆ ਜਾਂਦਾ ਪੌਣੇ ਵਾਲਾ 220 LPM ਵਾਲਾ ਪੰਪ, ਇਹ 24,000 ਰੁਪਏ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਇਸ ਤੋਂ ਬਾਅਦ 1 HP ਆ ਜਾਂਦੀ ਹੈ ਜੀ।
ਹਾਂਜੀ
ਇਹ ਦੋ ਕੇਨਾਂ ਇੱਕ ਵਾਰੀ 'ਚ ਚਲਾ ਦਿੰਦੀ ਹੈਗੀ।
ਹਾਂਜੀ,
ਇਹ 40,000 ਰੁਪਏ ਦੋ ਕੇਨਾਂ ਦਾ, ਤੇ ਸਿੰਗਲ ਕੇਨਾਂ ਲੈਣੀਆਂ ਤਾਂ 30,000 ਰੁਪਏ ਜੀ।
ਠੀਕ ਹੈ ਜੀ, ਠੀਕ।
ਤੇ ਆਪਣੇ ਕੋਲ ਉਸ ਤੋਂ ਬਾਅਦ ਆ ਜਾਂਦਾ ਕਰੰਪਟਨ 'ਚ।
ਹਾਂਜੀ,
ਕਰੰਪਟਨ ਦੀ ਮੋਟਰ ਲਵਾ ਕੇ ਆਪਣੇ 1 HP ਦਾ ਪੰਪ ਤਿਆਰ ਕਰਾਇਆ ਵੀਰੇ।
ਠੀਕ ਹੈ ਜੀ,
ਇਹ ਤਿੰਨ ਕੇਨਾਂ ਤੱਕ ਚਲਾ ਦਿੰਦੀ ਆ, ਆਪਾਂ ਦੋ ਕਹਿ ਕੇ ਦਿੰਦੇ ਹੈਗੇ।
ਠੀਕ ਹੈ ਜੀ,
ਇਹ ਆਪਣਾ 36,000 ਰੁਪਏ ਵੀਰੇ ਇਹਦਾ ਪ੍ਰਾਈਜ਼ ਆ।
ਠੀਕ ਹੈ ਜੀ। ਬਾਕੀ ਹੋਰ ਸਾਰਾ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜਾ ਸਮਾਨ ਹੈ ਨਾ।
ਬਾਕੀ ਆਪਣਾ ਰਿਪੇਅਰ ਦਾ ਵੀ ਕੰਮ ਆ ਵੀਰੇ, ਹਰੇਕ ਤਰ੍ਹਾਂ ਦੀ ਮਸ਼ੀਨ ਦਾ ਆਪਣੇ ਕੋਲ ਸਮਾਨ ਮਿਲਦਾ, ਹਰੇਕ ਕੰਪਨੀ ਦਾ ਸਮਾਨ ਮਿਲਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ। ਐਵੇਂ ਸਾਰੀਆਂ ਸਟਾਲ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਕੰਪਨੀਆਂ ਨੇ ਆਪਦੀਆਂ ਸਾਰੀਆਂ ਸਟਾਲਾਂ ਉਹ ਲਾਈਆਂ ਹੋਈਆਂ ਨੇਗੀਆਂ। ਸਾਰੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਜਿਹੜੀਆਂ ਖੇਤੀਬਾੜੀ ਦੇ ਨਾਲ, ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ। ਆਹ ਨਿਊ ਹਾਲੈਂਡ ਵਾਲਿਆਂ ਨੇ ਆਪਦੇ ਇੱਥੇ ਟਰੈਕਟਰ ਜਿਹੜੇ ਉਹ ਲਿਆਂਦੇ ਹੋਏ ਨੇ, ਜਿਵੇਂ ਆਹ ਨਿਊ ਹਾਲੈਂਡ ਵਾਲਿਆਂ ਦਾ 3630 ਆ ਗਿਆ।
ਸਾਰੀਆਂ ਕੰਪਨੀਆਂ ਟਰੈਕਟਰ ਵਾਲੀਆਂ ਵੀ ਇੱਥੇ ਤਕਰੀਬਨ ਪਹੁੰਚੀਆਂ ਹੋਈਆਂ ਨੇਗੀਆਂ। ਇਹਨਾਂ ਦਾ 36 ਦੀ ਟਰੈਕਟਰ ਹੈ ਤੇ ਇੱਧਰਲੀ ਸਾਈਡ ਆਹ ਆ ਗਿਆ ਜੀ ਜਿਵੇਂ ਇਹਨਾਂ ਦਾ 56 20। ਐਵੇਂ ਸਾਰੀਆਂ ਵੱਡੀਆਂ ਵੱਡੀਆਂ ਇੱਥੇ ਕੰਪਨੀਆਂ ਜਿਹੜੀਆਂ ਉਹ ਪਹੁੰਚੀਆਂ ਨੇਗੀਆਂ ਆਪਦੇ ਸਾਰੇ ਇੰਪਲੀਮੈਂਟਸ ਉਹ ਲੈ ਕੇ। ਤੇ ਇੱਧਰ ਕੁਛ ਹੋਰ ਸਟਾਲਾਂ ਨੇਗੀਆਂ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਕੁਛ ਜਿਵੇਂ ਹੋਰ ਸਮਾਨ ਆ ਗਿਆ ਹਨਾ, ਜਿਵੇਂ ਆਹ ਤੇਲ ਆ ਗਏ, ਐਵੇਂ ਦੀਆਂ ਸਾਰੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਕੁਛ ਆਹ ਕਰੀਮਾਂ ਆ ਗਈਆਂ, ਸਾਬਣਾਂ ਆ ਗਈਆਂ, ਵਾਲਾਂ ਵਾਸਤੇ, ਹੇਅਰ ਵਾਸਤੇ ਪ੍ਰੋਡਕਟ ਆ ਗਏ। ਆਹ ਜਿਵੇਂ ਸਟਾਲ ਆ ਗਈ ਇੱਥੇ ਮੈਸਚੂ ਵਾਲਿਆਂ ਦੀ, ਮੈਸਚੂ ਵਾਲਿਆਂ ਦੀ ਸਟਾਲ ਜਿਹੜੀ ਉਹ ਲੱਗੀ ਹੋਈ ਹੈਗੀ। ਇਹਨਾਂ ਨੇ ਮੁੱਲ ਵੀ ਜਿਹੜੇ ਇੱਥੇ ਉਹ ਲਾਏ ਹੋਏ ਨੇ। ਇਹ ਮੇਲਾ ਆਫਰ ਹੈ, ਇਹਦੇ 'ਤੇ 37,000 ਰੁਪਈਆ ਇਹਦਾ ਮੁੱਲ ਹੈ, ਵੈਸੇ 42,000 ਦੀ, 37,000 ਮੇਲੇ ਕਰਕੇ ਇਹਦਾ ਮੁੱਲ ਹੈ। ਅਤੇ ਇਸੇ ਤਰ੍ਹਾਂ ਸਾਰਿਆਂ ਦੇ ਉੱਪਰ ਆਫ ਜਿਹੜਾ ਉਹ ਲੱਗਿਆ ਹੋਇਆ, ਕੰਪਨੀਆਂ ਵੱਲੋਂ ਆਫ ਜਿਹੜਾ ਉਹ ਲਾਇਆ ਹੋਇਆ। 5-7 ਹਜ਼ਾਰ ਦਾ ਐਵੇਂ ਜਿਹੜਾ ਉਹ ਮੇਲਿਆਂ ਦੇ ਵਿੱਚ ਜਿਹੜਾ ਫਾਇਦਾ ਹੋ ਜਾਂਦਾ। ਅਤੇ ਆਹ ਬਿਜਾਈ ਵਾਲੀ ਮਸ਼ੀਨ ਆ ਗਈ ਅਤੇ ਇਹ ਵੀ ਮੈਸਚੂ ਵਾਲਿਆਂ ਦੀ ਹੈ, ਇਹਦਾ ਮੁੱਲ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਇਹਦਾ ਮੁੱਲ ਇੱਥੇ ਲਿਖਿਆ ਹੋਇਆ 5.5 ਲੱਖ, ਵੈਸੇ ਇਹਦਾ ਮੁੱਲ 6 ਲੱਖ ਸੀ ਅਤੇ ਮੇਲੇ ਕਰਕੇ ਇਹਦੇ 'ਤੇ ਆਫਰ ਜਿਹੜਾ ਇੱਕ ਕਹਿ ਸਕਦੇ ਹਾਂ ਹੈ ਨਾ, ਮੇਲਿਆਂ 'ਤੇ ਐਵੇਂ ਜਿਹੜਾ ਆਫਰ ਉਹ ਮਿਲ ਜਾਂਦਾ, ਕੰਪਨੀਆਂ ਵੱਲੋਂ ਆਫਰ ਜਿਹੜੇ ਉਹ ਲਾਏ ਜਾਂਦੇ ਨੇ ਇਸੇ ਤਰ੍ਹਾਂ। ਅਤੇ ਇੱਧਰ ਕੁਛ ਹੋਰ ਆ ਗਈਆਂ ਜਿਵੇਂ ਕੰਪਨੀਆਂ ਸਾਰੀਆਂ ਹੈ ਨਾ, ਸਪਰੇਅ ਵਾਲੀਆਂ ਕੰਪਨੀਆਂ ਹੋ ਗਈਆਂ, ਜਿਵੇਂ ਦਵਾਈਆਂ ਵਾਲੀਆਂ ਕੰਪਨੀਆਂ, ਫਸਲਾਂ ਦੇ ਵਿੱਚ ਜਿਹੜੀਆਂ ਦਵਾਈਆਂ ਵਰਤੀਆਂ ਜਾਂਦੀਆਂ ਨੇ ਉਹ ਸਾਰੀਆਂ ਕੰਪਨੀਆਂ ਆ ਗਈਆਂ। ਅਤੇ ਨਾਲੇ ਮੈਸਚੂ ਵਾਲਿਆਂ ਦਾ ਇੱਥੇ ਰੋਟਾਵੀਟਰ ਆ ਗਿਆ ਜਿਹੜਾ ਹੈ ਨਾ, ਇੱਥੇ ਮੁੱਲ ਜਿਹੜੇ ਰੋਟਾਵੇਟਰਾਂ ਦੇ ਉਹ ਲਿਖ ਕੇ ਦੱਸੇ ਹੋਏ ਨੇਗੇ ਵੀ 7 ਫੁੱਟੇ ਦਾ ਮੁੱਲ ਹੈ ਨਾ, 8 ਫੁੱਟੇ ਦਾ ਮੁੱਲ, 9 ਫੁੱਟੇ ਦਾ, 7 ਫੁੱਟ 1,25,000 ਦਾ ਅਤੇ 8 ਫੁੱਟਾ 1,38 ਦਾ ਅਤੇ 9 ਫੁੱਟਾ 1,65 ਦਾ। ਅਤੇ ਐਵੇਂ ਸਾਰੀ ਮਸ਼ੀਨਰੀ ਜਿਹੜੀ ਇੱਥੇ ਉਹ ਲਾਈ ਹੋਈ ਹੈ। ਅਤੇ ਇੱਧਰ ਜਿਵੇਂ ਸੁਪਰ ਸੀਡਰ ਆ ਗਿਆ, ਸੁਪਰ ਸੀਡਰ ਦਾ ਮੁੱਲ ਵੀ ਆਪਾਂ ਤੁਹਾਨੂੰ ਜਿਹੜਾ ਦੱਸ ਦਿੰਦੇ ਹੈਗੇ। ਸੁਪਰ ਸੀਡਰ ਦਾ ਮੁੱਲ ਵੀ ਇੱਥੇ ਜਿਹੜਾ ਲਿਖ ਕੇ ਉਹ ਦੱਸਿਆ ਗਿਆ 2,85,000 ਰੁਪਈਆ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਨੇਗੀਆਂ, ਆਪਦੇ ਸਾਰੇ ਇੰਪਲੀਮੈਂਟਸ ਉਹ ਲੈ ਕੇ ਜਿਹੜੇ ਪਹੁੰਚੇ ਹੋਏ ਨੇਗੇ। ਅੱਗੇ ਚੱਲਦੇ ਆਂਗੇ, ਅੱਗਿਓਂ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਹੋਰ ਜਾ ਕੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਸਾਰੀਆਂ ਕੰਪਨੀਆਂ ਵਾਲੇ ਇਸੇ ਤਰ੍ਹਾਂ ਇੱਥੇ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ। ਜਿਵੇਂ ਆਹ ਮੈਸੀ ਵਾਲਿਆਂ ਦੀ ਸਟਾਲ ਆ ਗਈ ਇੱਥੇ, ਇਹਨਾਂ ਦੇ ਟਰੈਕਟਰ ਨੇਗੇ ਜਿਵੇਂ ਮੈਸੀ ਵਾਲਿਆਂ ਦੇ, ਇਹ ਸਾਰੇ ਆਪਦੇ ਮਾਡਲ ਇੱਥੇ ਲੈ ਕੇ ਜਿਹੜੇ ਪਹੁੰਚੇ ਹੋਏ ਨੇਗੇ। ਆਹ ਆ ਗਿਆ ਇਹਨਾਂ ਦਾ 8055 ਮੈਸੀ ਵਾਲਿਆਂ ਦਾ। ਅਲੱਗ-ਅਲੱਗ ਮਾਡਲ ਨੇ ਜਿਹੜੇ ਟਰੈਕਟਰਾਂ ਦੇ ਉਹ ਲੈ ਕੇ ਆਪਦੇ ਇੱਥੇ ਪਹੁੰਚੇ ਨੇਗੇ ਕਿਸਾਨ ਮੇਲੇ ਦੇ ਵਿੱਚ। ਅਤੇ ਇੱਧਰ ਇਹਨਾਂ ਦਾ ਕੁਛ ਜਿਵੇਂ ਇੱਕ ਮਾਡਲ ਹੋਰ ਆ ਗਿਆ ਹੈ ਨਾ, ਇਹ ਆ ਗਿਆ ਇਹਨਾਂ ਦਾ ਜਿਵੇਂ 1035 DI, ਅਤੇ ਇਹ ਮਾਡਲ ਵੀ ਆਪਦਾ ਇੱਥੇ ਇਹ ਲੈ ਕੇ ਜਿਹੜੇ ਪਹੁੰਚੇ ਹੋਏ ਨੇ। ਛੋਟੇ ਟਰੈਕਟਰ, ਵੱਡੇ ਟਰੈਕਟਰ, ਸਾਰੀਆਂ ਕੰਪਨੀਆਂ ਇੱਥੇ ਲੈ ਕੇ ਜਿਹੜੀਆਂ ਪਹੁੰਚਦੀਆਂ ਨੇ, ਅਲੱਗ-ਅਲੱਗ ਮਾਡਲ ਜਿਹੜੇ ਉਹ ਇਹਨਾਂ ਦੇ ਆਉਂਦੇ ਨੇਗੇ। ਅਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਕਿਸਾਨ ਮੇਲਾ। ਅਤੇ ਇੱਧਰ ਕੁਛ ਹੋਰ ਦਵਾਈਆਂ ਵਾਲੀਆਂ ਕੰਪਨੀਆਂ ਆ ਗਈਆਂ ਜਿਵੇਂ ਹੈ ਨਾ, ਇਹ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇਗੀਆਂ। ਜਿਹੜੀਆਂ ਫਸਲਾਂ ਦੇ ਵਿੱਚ ਦਵਾਈਆਂ ਵਰਤੋਂ ਦੇ ਵਿੱਚ ਆਉਂਦੀਆਂ ਨੇਗੀਆਂ, ਉਹ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ।
ਤੇ ਆਹ ਜਿਵੇਂ ਇੱਥੇ ਡਰੋਨ ਵਾਲੇ ਆ ਗਏ, ਡਰੋਨ ਸਪਰੇਅ ਵਾਲੇ ਵੀ ਇੱਥੇ ਜਿਹੜੇ ਆਏ ਹੋਏ ਨੇ, ਇਹ ਇੱਥੋਂ ਜਿਹੜੀ ਇਹ ਜਾਣਕਾਰੀ ਉਹ ਦਿੰਦੇ ਨੇ। ਜਿਵੇਂ ਡਰੋਨ ਇਹ ਲੈ ਕੇ ਆਏ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਇਸੇ ਤਰ੍ਹਾਂ ਖੇਤੀਬਾੜੀ ਨਾਲ ਸੰਬੰਧਿਤ ਸਾਰੀਆਂ ਸਟਾਲਾਂ ਤੁਹਾਨੂੰ ਇੱਥੇ ਜਿਹੜੀਆਂ ਮਿਲਣਗੀਆਂ। ਆ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਡਰੋਨ ਜਿਹੜਾ ਰੱਖਿਆ ਵੀ ਹੋਇਆ, ਕਿਸਾਨ ਬਾਕੀ ਸਾਰੇ ਜਾਣਕਾਰੀ ਜਿਹੜੀ ਉਹ ਲੈ ਰਹੇ ਨੇ। ਹਾਂਜੀ ਹਾਂਜੀ, ਇਹ ਬਾਈ ਡਰੋਨ ਵੀ ਤੁਸੀਂ ਸੁਵਿਧਾ ਦਿੰਦੇ ਹੋ ਡਰੋਨ ਦੀ?
ਇਹ ਡਰੋਨ ਦੀ ਸੁਵਿਧਾ ਇਹ ਮੁੰਡੇ ਦਿੰਦੇ ਨੇ ਜੀ।
ਠੀਕ ਹੈ ਜੀ, ਠੀਕ ਹੈ। ਤੁਹਾਡੀ ਆ ਦਵਾਈਆਂ ਵਾਲੀ ਆ ਹੈ?
ਇਹਨਾਂ ਹਾਂ, ਇਹ ਇਫਕੋ ਦਾ ਨੈਨੋ DAP, nano urea ਆਉਂਦਾ ਜੀ। ਜਿਹੜਾ ਪਹਿਲਾਂ ਨੈਨੋ ਯੂਰੀਆ 4% ਆਉਂਦਾ ਸੀ, ਉਹ ਹੁਣ ਕੰਪਨੀ ਨੇ ਜੀ ਪਲੱਸ ਦੇ ਵਿੱਚ ਕਰਤਾ।
ਠੀਕ ਹੈ ਜੀ। ਹਾਂਜੀ,
ਇਹਦੇ ਵਿੱਚ ਸਾਨੂੰ 20% ਨਾਈਟ੍ਰੋਜਨ ਮਿਲਦੀ ਹੈ ਜੀ।
ਠੀਕ ਹੈ ਜੀ।
ਤੇ ਇੱਕ ਆਉਂਦਾ ਹੈ ਜੀ ਇਫਕੋ ਦਾ ਨੈਨੋ DAP sir, ਇਹਦੇ ਵਿੱਚ 8% ਨਾਈਟ੍ਰੋਜਨ ਅਤੇ 16% ਫਾਸਫੋਰਸ ਤੱਤ ਮਿਲਦਾ।
ਹਾਂਜੀ, ਠੀਕ ਹੈ ਜੀ।
ਇਹਦੀ ਵਰਤੋਂ ਫਾਰਮਰ ਦੋ ਤਰੀਕੇ ਨਾਲ ਕਰ ਸਕਦੇ ਨੇ। ਇੱਕ ਤਰੀਕਾ ਇਹਦਾ ਪਹਿਲਾਂ ਸੀਡ ਨੂੰ ਇਹਦੇ ਨਾਲ ਡਰੈਸ ਕਰਨਾ, ਮਤਲਬ ਸੀਡ ਡਰੈਸਿੰਗ ਹੁੰਦੀ ਹੈ ਜੀ ਇਹਦੀ, ਤੇ ਉਹਦੀ ਡੋਜ਼ ਹੈ ਜੀ 5 ml 1 kilo ਬੀਜ ਦੀ।
ਹਾਂਜੀ, ਠੀਕ ਹੈ ਜੀ।
ਮਤਲਬ ਕਿ ਜੇਕਰ ਆਪਾਂ 40 ਤੋਂ ਲੈ ਕੇ 45 ਕਿਲੋ ਕਣਕ ਪਾਉਣਾ ਇੱਕ ਏਕੜ ਦੇ ਵਿੱਚ, ਤਾਂ ਪਹਿਲਾਂ ਇਹ 200 ਤੋਂ ਲੈ ਕੇ 250 ml ਪਹਿਲਾਂ ਬੀਜ ਨੂੰ ਲਗਾ ਦੇਣਾ, ਤੇ ਬਾਕੀ ਜਿਹੜਾ ਫਿਰ 200 ਤੋਂ 250 ml ਬਚ ਗਿਆ, ਉਹਦੀ ਸਪਰੇਅ ਹੁੰਦੀ ਹੈ ਜੀ ਏਕੜ ਦੇ ਵਿੱਚ, ਤੇ 100 ਤੋਂ ਲੈ ਕੇ 125 ਲੀਟਰ ਆਪਾਂ ਪਾਣੀ ਲਗਾ ਸਕਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਸਾਨ ਭਰਾ ਵਿੱਚ ਇਹਦਾ ਕਹਿੰਦੇ ਨੇ ਵੀ ਸਾਨੂੰ ਧੱਕੇ ਨਾਲ ਮੜਤੀ, ਪਰ ਇਹ ਜੇਕਰ ਇਹਦੀ ਵਰਤੋਂ ਕਿਸਾਨ ਸਹੀ ਤਰੀਕੇ ਨਾਲ ਕਰਨ ਤਾਂ ਉਹਨਾਂ ਨੂੰ ਇਹ ਬੋਝ ਨਹੀਂ ਲੱਗੂਗਾ।
ਠੀਕ ਹੈ ਜੀ।
ਜੇ ਜਿਹੜੇ ਆਪਾਂ ਕਣਕ ਦੇ ਸੀਡ ਨੂੰ ਇਹ ਲਗਾਉਣੇ ਆ ਜੀ 200 ml, ਤਾਂ ਉਹ ਏਕੜ ਦੇ ਵਿੱਚ ਆਪਾਂ ਜਿਹੜਾ ਰਵਾਇਤੀ DAP ਆ ਜੀ, ਉਹ 15 ਤੋਂ ਲੈ ਕੇ 20% ਘੱਟ ਪਾ ਸਕਦੇ ਹਾਂ।
ਠੀਕ ਹੈ ਜੀ।
ਤੇ ਜਦੋਂ ਕਣਕ ਦੀ ਫਸਲ 35 ਤੋਂ 40 ਦਿਨਾਂ ਦੀ ਹੋ ਗਈ, ਉਦੋਂ 250 ml nano urea, 250 ml nano DAP ਦੀ ਜੇਕਰ ਆਪਾਂ ਸਪਰੇਅ ਕਰਦੇ ਹਾਂ, ਤਾਂ ਜਿਹੜਾ ਆਪਾਂ ਇੱਕ ਗੱਟਾ ਉੱਤੇ ਪਾਉਣੇ ਆ, ਮਤਲਬ ਆਪਾਂ ਯੂਰੀਏ ਦਾ, ਤਾਂ ਇੱਕ ਗੱਟੇ ਦੀ ਆਪਾਂ ਉਹਦੀ ਵਰਤੋਂ ਘਟਾ ਸਕਦੇ ਹਾਂ ਜੀ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਬਾਈ?
ਇਹ 600 ਰੁਪਏ ਦੀ ਪੈਂਦੀ ਹੈ ਜੀ, ਤੇ ਜਿਹੜੀ ਨੈਨੋ ਯੂਰੀਆ 20% ਵਾਲਾ ਇਹ 225 ਰੁਪਏ ਜੀ ਇਹਦਾ ਫਾਰਮਰ ਰੇਟ।
ਹਾਂਜੀ, ਠੀਕ ਹੈ।
ਹਾਂਜੀ, ਧੰਨਵਾਦ।
ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਜਿਵੇਂ ਆਹ ਬਾਈ ਹੋਣੀਆਂ ਨੇ ਦਵਾਈਆਂ ਸਾਰੀਆਂ ਦਿਖਾਈਆਂ ਨੇ। ਇੱਧਰ ਆਹ ਡਰੋਨ ਪਏ ਨੇ ਸਪਰੇਅ ਵਾਲੇ, ਇਹ ਡਰੋਨ ਦੀ ਸੁਵਿਧਾ ਵੀ ਇੱਥੇ ਜਿਹੜੀ ਉਹ ਮਿਲਦੀ ਹੈਗੀ। ਆ ਜਿਵੇਂ ਡਰੋਨ ਇਹ ਲੈ ਕੇ ਪਹੁੰਚੀਆਂ ਹੋਈਆਂ ਨੇ ਕੰਪਨੀਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਕੁਝ ਹੋਰ ਸਟਾਲਾਂ ਆਪਾਂ ਜਿਹੜੀਆਂ ਦਿਖਾ ਦਿੰਦੇ ਆਂਗੇ, ਕਿਹੜੀਆਂ ਕਿਹੜੀਆਂ ਸਟਾਲਾਂ ਇੱਥੇ ਜਿਹੜੇ ਲੈ ਕੇ ਉਹ ਪਹੁੰਚੇ ਹੋਏ ਨੇ। ਜਿਵੇਂ ਆਹ ਕੁਛ ਇੱਥੇ ਆਲੂ ਦੀਆਂ ਉਹ ਕਿਸਮਾਂ ਨੇ, ਬਾਈ ਹੋਣੀਆਂ ਤੋਂ ਜਿਹੜੀ ਜਾਣਕਾਰੀ ਦੇਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਕਿਹੜੀਆਂ ਕਿਹੜੀਆਂ ਕਿਸਮਾਂ ਨੇ ਜੀ ਤੁਹਾਡੇ ਕੋਲ ਆਲੂ ਦੀਆਂ?
ਸਾਡੇ ਕੋਲ ਜੀ ਕੁਫਰੀ ਸੂਰੀਆ, ਕੁਫਰੀ ਮੋਹਨ, ਕੁਫਰੀ ਜਾਮੋਨੀਆ, LR diamond.
ਠੀਕ ਹੈ ਜੀ।
ਟਿਊਬਰ ਵੀ ਆਪਾਂ ਤਿਆਰ ਕਰਦੇ ਹਾਂ ਆਰਡਰ 'ਤੇ ਜੀ।
ਠੀਕ ਹੈ ਜੀ।
ਕੋਈ ਵੀ ਵੈਰਾਈਟੀ ਦਾ ਆਰਡਰ ਤਿਆਰ ਲੈਣਾ ਹੋਵੇ, ਟਿਊਬਰ ਕੋਈ ਸਪੈਸ਼ਲ ਵੈਰਾਈਟੀ ਕੋਈ ਤਿਆਰ ਕਰਾਉਣੀ, ਉਹ ਵੀ ਆਪਾਂ ਤਿਆਰ ਕਰਦੇ ਹਾਂ ਲੈਬ ਦੇ ਅੰਦਰ। ਟਿਸ਼ੂ ਕਲਚਰ ਲੈਬ ਹੈ ਆਪਣੀ ਚੰਨੋ ਦੇ ਵਿੱਚ ਜੀ।
ਠੀਕ ਹੈ ਜੀ। ਚੰਨੋ ਹੈ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਹਾਂ, ਆ ਗਈਆਂ ਜੀ ਵਿੱਚ।
ਤੇ ਜਿਵੇਂ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਬਾਈ ਹੋਣੀਆਂ ਨੇ ਹਨਾ, ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬੀਜ ਤੁਸੀਂ ਜਿਹੜਾ ਉਹ ਇੱਥੋਂ ਜਿਹੜਾ ਲੈ ਸਕਦੇ ਹੋ। ਇਹਨਾਂ ਦੇ ਸਾਰੇ ਅਲੱਗ-ਅਲੱਗ ਬੀਜ ਇੱਥੇ ਜਿਹੜੇ ਉਹ ਡਿਸਪਲੇ ਕੀਤੇ ਹੋਏ ਨੇ, ਬੀਜ ਜਿਹੜੇ ਲਾਏ ਹੋਏ ਨੇ। ਤੇ ਐਵੇਂ ਖੇਤੀਬਾੜੀ ਦੇ ਨਾਲ ਸੰਬੰਧਿਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਆਪਾਂ ਤੁਹਾਨੂੰ ਦਿਖਾਏ ਰਹੇ ਹਾਂ ਨਾਲ ਦੀ ਨਾਲ। ਤੇ ਆਹ ਕੁਛ ਦਵਾਈਆਂ ਵਾਲੀ ਜਿਹੜੀ ਸਟਾਲ ਆ ਗਈ, ਜਿਵੇਂ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀਆਂ ਦਵਾਈਆਂ ਨੇ, ਕਿ ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਹੈ। ਤੇ ਇੱਧਰ ਵੀ ਕੁਛ ਪਸ਼ੂਆਂ ਦੇ ਨਾਲ ਸੰਬੰਧਿਤ ਦਵਾਈਆਂ ਵਾਲੀਆਂ ਕੰਪਨੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਸਾਰੀਆਂ ਦਵਾਈਆਂ ਨੇ ਇਹਨਾਂ ਲਵੇ, ਦੁੱਧ ਵਧਾਉਣ ਵਾਲੇ ਪ੍ਰੋਡਕਟ ਜਿਹੜੇ ਪਸ਼ੂਆਂ ਵਾਸਤੇ ਉਹ ਵਰਤੇ ਜਾਂਦੇ ਨੇਗੇ। ਤੇ ਇੱਧਰ ਕੁਛ ਆਹ ਗੱਡੀਆਂ ਵਾਲੀਆਂ ਕੰਪਨੀਆਂ ਵੀ ਪਹੁੰਚੀਆਂ ਹੋਈਆਂ ਨੇ, ਜਿਵੇਂ ਸੁਜ਼ੂਕੀ ਵਾਲੇ ਹੋ ਗਏ, ਇਹ ਵੀ ਇੱਥੇ ਆਏ ਨੇ, ਆਹ ਸਵਿਫਟ ਲੈ ਕੇ ਇੱਥੇ ਪਹੁੰਚੇ ਨੇਗੇ। ਇਹਨਾਂ ਨੇ ਆਪਦੀਆਂ ਗੱਡੀਆਂ ਵੀ ਇੱਥੇ ਲਿਆਂਦੀਆਂ ਹੋਈਆਂ ਨੇ। ਤੇ ਨਾਲੇ ਇੱਧਰ ਇੱਕ ਮੇਰੇ ਖਿਆਲ 'ਚ ਸਲੈਰੀਓ ਖੜ੍ਹੀ ਹੈ, ਤੇ ਸਲੈਰੀਓ ਵੀ ਆਪਦੀ ਇਹ ਇੱਥੇ ਲੈ ਕੇ ਆਏ ਹੋਏ ਨੇ। ਤੇ ਇੱਧਰ ਕੁਛ ਹੋਰ ਸਟਾਲਾਂ ਆ ਗਈਆਂ, ਇਹ ਆਪਾਂ ਦਿਖਾਉਂਦੇ ਹਾਂ, ਜਿਵੇਂ ਆਹ ਸਾਰੇ ਇੰਪਲੀਮੈਂਟਸ ਹੋ ਗਏ ਖੇਤੀਬਾੜੀ ਦੇ ਨਾਲ ਸੰਬੰਧਿਤ, ਇਹ ਆਪਾਂ ਜਾ ਕੇ ਦੇਖਦੇ ਹਾਂ। ਤੇ ਆਹ ਉਰੇ ਜਿਵੇਂ ਰੀਪਰ ਖੜਾ ਹੈ ਨਾ, ਤੇ ਇਹਦੇ ਬਾਰੇ ਸਾਰੀ ਆਪਾਂ ਜਾਣਕਾਰੀ ਜਿਹੜੀ ਉਹ ਲਵਾਂਗੇ। ਤੇ ਕਿੰਨਾ ਮੁੱਲ ਆ ਬਾਈ ਇਹਦਾ ਰੀਪਰ ਦਾ?
ਹਾਂਜੀ। ਰਿਪਰ ਦਾ ਵੀਰ ਜੀ 3,40,000 ਆ ਜੀ, ਤੇ ਅੱਜ ਮੇਲਾ ਡਿਸਕਾਊਂਟ ਹੈ, 3,30,000 ਦਾ ਲਾ ਦਾਂਗੇ।
ਠੀਕ ਹੈ ਜੀ, 3,30,000 ਦਾ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਕਿੰਨਾ ਮੁੱਲ ਆ ਬਾਈ ਆਪਣੇ?
ਇਹਦਾ 2.5 ਲੱਖ ਹੈ ਜੀ ਆਪਣੇ ਸੁਪਰ ਸੀਡਰ ਦਾ, ਅੰਦਰ ਅੰਦਰ 7 ਫੁੱਟ ਆ ਜੀ ਇਹ, ਤੇ ਅੱਜ ਮੇਲਾ ਡਿਸਕਾਊਂਟ ਹੈ ਜੀ, 2,40,000 ਦਾ ਲਾ ਦਾਂਗੇ ਜੀ।
ਠੀਕ, ਸੁਪਰ ਸੀਡਰ। ਠੀਕ ਹੈ ਜੀ, ਠੀਕ ਹੈ। ਆਪਣੇ 7 ਫੁੱਟਾ, ਜਿਵੇਂ ਇਹ 8 ਫੁੱਟਾ ਵੀ, 9 ਫੁੱਟਾ ਵੀ ਆਉਂਦਾ?
ਹਾਂਜੀ, 8 ਫੁੱਟਾ ਵੀ ਬਣਾਉਣਾ ਜੀ, 9 ਫੁੱਟਾ, 10 ਫੁੱਟਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ, ਉਹਨਾਂ ਦਾ 10-10 ਹਜ਼ਾਰ ਦਾ ਡਿਫਰੈਂਸ ਹੈ ਜੀ ਆਪਣਾ।
ਠੀਕ ਹੈ, ਠੀਕ ਹੈ,
ਜਿਵੇਂ 8 ਫੁੱਟਾ ਉਹ 2,60,000 ਦਾ।
ਠੀਕ ਹੈ ਜੀ।
ਹਾਂਜੀ।
ਐਵੇਂ ਸਾਰੀਆਂ ਕੰਪਨੀਆਂ ਇੱਥੇ ਆਈਆਂ ਹੋਈਆਂ ਨੇ, ਜਿਵੇਂ ਮੁੱਲ ਬਾਈ ਹੋਣੀਆਂ ਨੇ ਜਿਹੜਾ ਆਪਾਂ ਨੂੰ ਉਹ ਦੱਸਿਆ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਦੇਖਦੇ ਆਂਗੇ ਜਾ ਕੇ ਹੋਰ ਕਿਸਾਨ ਮੇਲਾ ਸਾਰਾ ਹਨਾ। ਤੇ ਪਸ਼ੂਆਂ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਮਿਲਦੀਆਂ ਨੇ। ਤੇ ਆ ਇੱਥੇ ਇੱਕ ਸਟਾਲ ਲੱਗੀ ਹੋਈ ਆ, ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ। ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਜੀ ਆਪਣੇ ਕੋਲ?
ਵੀਰੇ, ਜਿਹੜੀ ਸਟਾਲ ਹੈਗੀ ਹੈ ਨਾ, ਸੋਇਲ ਕੰਜ਼ਰਵੇਸ਼ਨ ਦੇ ਟ੍ਰੇਡ ਲਿੰਕ ਦੇ ਇਹਨਾਂ ਨੇ ਲਾਈ ਹੋਈ ਆ ਤੇ ਡਿਪਾਰਟਮੈਂਟ ਇਹਨਾਂ ਦੇ ਸਬਸਿਡੀ ਦਿੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਸਾਡੇ ਕੋਲ ਡ੍ਰਿਪ ਇਰੀਗੇਸ਼ਨ ਸਿਸਟਮ ਹੈਗਾ ਤੇ ਅੰਡਰਗਰਾਉਂਡ ਪਾਈਪਲਾਈਨਸ ਹੈਗਾ, ਫਾਊਂਟੇਨ ਸਿਸਟਮ ਹੈਗਾ, ਮਿਨੀ ਸਪ੍ਰਿੰਕਲਰ ਹੈਗੇ ਆ।
ਹਾਂਜੀ,
ਇਹ ਵੈਰੀ ਕਰਦਾ ਮਤਲਬ ਕ੍ਰੌਪ ਵਾਈਜ਼ ਕਿ ਜਿਵੇਂ ਆ ਤੁਪਕਾ ਸਿੰਚਾਈ, ਜਿਵੇਂ ਘੱਟ ਤੋਂ ਘੱਟ ਪਾਣੀ ਦੀ ਮਤਲਬ ਵਰਤੋਂ ਹੋਵੇ, ਪੈਦਾਵਾਰ ਵੱਧ ਤੋਂ ਵੱਧ ਹੋਵੇ, ਉਸ ਰਿਗਾਰਡਿੰਗ ਗੌਰਮੈਂਟ ਦੀਆਂ ਜਿੰਨੀਆਂ ਵੀ ਸਕੀਮਸ ਵਗੈਰਾ ਹੈਗੀਆਂ, ਉਹ 'ਤੇ ਅਸੀਂ ਕੰਮ ਵਰਕ ਕਰਦੇ ਹਾਂ।
ਠੀਕ ਹੈ ਜੀ। ਇਹ ਕਿੰਨੇ ਕੁ ਪਰਸੈਂਟ ਸਬਸਿਡੀ ਹੁੰਦੀ ਆ?
ਇਹ ਹੈਗੀ ਹੈ ਜੀ ਡ੍ਰਿਪ ਤੇ ਸਿਸਟਮ ਤੇ ਹੈਗੀ 80 ਤੋਂ 90% ਸਬਸਿਡੀ ਹੈ ਜੀ।
80 ਤੋਂ 90%। ਠੀਕ ਹੈ ਜੀ।
ਹਾਂ, ਜੈਂਟਸ ਦੇ ਨਾਮ 80% ਹੈ, ਜੇ ਲੇਡੀਜ਼ ਦੇ ਨਾਮ ਕੋਈ ਪ੍ਰਾਪਰਟੀ ਹੈਗੀ ਆ, ਜ਼ਮੀਨ ਹੈ, ਤਾਂ ਉਹਦਾ ਹੈਗਾ 90% ਹੈਗਾ ਜੀ। ਹਾਂਜੀ।
ਐਵੇਂ ਸਾਰੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਬਾਈ ਹੋਣੀਆਂ ਨੇ ਇਨਫੋਰਮੇਸ਼ਨ ਆਪਾਂ ਨੂੰ ਦਿੱਤੀ ਹੈਗੀ ਕਿ ਇਹ ਜਿਵੇਂ ਭੂਮੀ ਬਚਾਓ ਵਾਲਾ ਵਿਭਾਗ ਹੈ, ਉਹਨਾਂ ਵੱਲੋਂ ਸਟਾਲ ਜਿਹੜੀ ਉਹ ਲਾਈ ਹੋਈ ਹੈਗੀ। ਤੇ ਇੱਧਰ ਕੁਝ ਹੋਰ ਸਟਾਰਟਰ ਵਾਲੀਆਂ ਕੰਪਨੀਆਂ ਆ ਗਈਆਂ ਨਾ, ਛੋਟਾ ਸਟਾਰਟਰ ਜਿਵੇਂ ਵੱਡਾ ਸਟਾਰਟਰ, ਖੇਤੀਬਾੜੀ ਦੇ ਨਾਲ ਸੰਬੰਧਿਤ ਹੈ ਵੀ ਖੇਤਾਂ ਦੇ ਵਿੱਚ ਜਿਹੜੀਆਂ ਮੋਟਰਾਂ ਲਾਉਂਦੇ ਆ ਉਹਨਾਂ ਦੇ ਸਾਰੇ ਸਟਾਰਟਰ। ਐਵੇਂ ਸਾਰੀਆਂ ਕੰਪਨੀਆਂ ਇੱਥੇ ਉਹ ਪਹੁੰਚੀਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਾਂਗੇ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਮੇਲਾ, ਹੋਰ ਸਟਾਲਾਂ ਜਾ ਕੇ ਦੇਖਦੇ ਹਾਂ। ਆਹ ਤਾਰਾ ਫੀਡ ਵਾਲਿਆਂ ਦੀ ਸਟਾਲ ਆ ਗਈ ਇੱਥੇ। ਫੀਡ ਵਾਲੀਆਂ ਕੰਪਨੀਆਂ ਵੀ ਬਹੁਤ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ।